ਘਟੀਆ ਸਰਕਾਰ ਦੇ ਘਟੀਆ ਕਾਰਨਾਮੇ ਹਮੇਸ਼ਾ ਜਾਰੀ ਰਹਿੰਦੇ ਨੇ। ਸਮਾਗਮ ਮਨਾਉਂਦੇ ਨੇ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਿ 350 ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਅਸੀਂ ਉਹਨੂੰ ਮਨਾਉਣਾ। ਸਰਕਾਰੀ ਸਮਾਗਮ ਹੋਵੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਿ ਵਿਆਹਾਂ ਦੇ ਵਿੱਚ ਜਿਵੇਂ ਭੰਗੜੇ ਪਾਏ ਜਾਂਦੇ ਨੇ, ਐਵੇਂ ਥੱਲੇ ਭੰਗੜੇ ਪਾ ਰਹੇ ਨੇ ਤੇ ਪਿੱਛੇ ਬੋਰਡ ਲੱਗਿਆ ਹੋਇਆ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਹਿੰਦੇ ਅਸੀਂ ਸਮਾਗਮ ਮਨਾ ਰਹੇ ਹਾਂ। ਤੇ ਮੁੱਖ ਮਹਿਮਾਨ ਕੌਣ ਹੈ? ਆ ਮਾੜੀ ਸਰਕਾਰ ਦਾ ਮੁੱਖ ਮੰਤਰੀ ਹਰਜੋਤ ਬੈਂਸ। ਕਾਹਦੇ ਤੁਸੀਂ ਮੁੱਖ ਮੰਤਰੀ ਹੋ ਤੇ ਮੰਤਰੀ ਹੋ ਯਾਰ? ਤੇ ਸਿੱਖਿਆ ਮੰਤਰੀ ਤੇ ਤੈਨੂੰ ਇੰਨਾ ਨਹੀਂ ਪਤਾ? ਹੁਣ ਤੁਸੀਂ ਇਹ ਦਸਤਾਰਾਂ ਬੰਨ੍ਹੀ ਫਿਰਦੇ ਹੋ, ਤੁਹਾਨੂੰ ਇੰਨਾ ਨਹੀਂ ਪਤਾ ਕਿ ਸ਼ਹੀਦੀ ਦਿਹਾੜੇ ਕਿਵੇਂ ਮਨਾਏ ਜਾਂਦੇ ਹੁੰਦੇ ਨੇ, ਕਿ ਸ਼ਹੀਦੀ ਦਿਹਾੜਿਆਂ ਦੀ ਕੀ ਮਾਣ ਮਰਿਆਦਾ ਹੁੰਦੀ ਆ? ਇਹ ਵੀ ਪਹਿਲੀ ਵਾਰ ਹੋਇਆ ਕਿ ਸ਼ਹੀਦੀ ਦਿਹਾੜੇ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਦਿਹਾੜਾ 350 ਸਾਲਾ ਜਿੱਥੇ ਸੰਗਤ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੀ ਆ, ਉੱਥੇ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਕੇਜਰੀਵਾਲ ਮੁੱਖ ਮੰਤਰੀ, ਭਗਵੰਤ ਮਾਨ ਦੀ ਸਰਕਾਰ, ਹਰਜੋਤ ਬੈਂਸ ਮੁੱਖ ਮਹਿਮਾਨ, ਭੰਗੜੇ ਪਾ ਕੇ, ਗਿੱਧੇ ਪਾ ਕੇ, ਵਿਆਹਾਂ ਵਾਂਗ ਕੂਕਾਂ ਮਾਰ ਕੇ ਇਹ ਕਿਹੋ ਜਿਹਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ? ਮੈਂ ਬੇਨਤੀ ਕਰਦਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਵੱਡਾ ਇਹਨਾਂ ਤੇ ਐਕਸ਼ਨ ਲਿਆ ਜਾਵੇ, ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਹੀ ਨਿੰਦਣਯੋਗ ਤੇ ਘਟੀਆ ਜਿਹੜੀ ਆ ਉਹ ਸਰਕਾਰ ਦੀ ਜਿਹੜੀ ਪੂਰੀ ਘਟੀਆ ਜਿਹੜੀ ਮੈਂ ਸਮਝਦਾ ਕਿ ਇਹ ਘਟੀਆ ਇਹਨਾਂ ਨੇ ਕਰਤੂਤ ਕੀਤੀ ਆ। ਇਹੋ ਜਿਹੀਆਂ ਗੱਲਾਂ ਤੇ ਇਹਨਾਂ ਨੂੰ ਵੱਡੀ ਜਿਹੜੀ ਆ ਉਹ ਸਜ਼ਾ ਲੈਣੀ ਚਾਹੀਦੀ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਇਸ ਮਾਮਲੇ ਤੇ ਮੁੱਖ ਮੰਤਰੀ, ਹੋਰ ਸਾਰੇ ਮੰਤਰੀਆਂ ਨੂੰ ਜਿੱਥੇ ਮਾਫੀ ਮੰਗਣੀ ਚਾਹੀਦੀ ਹੈ, ਅਸਤੀਫੇ ਦੇਣੇ ਚਾਹੀਦੇ ਨੇ, ਕਿਉਂਕਿ ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਗੁਰੂਆਂ ਦੀਆਂ ਸ਼ਹਾਦਤਾਂ ਤੇ ਜਿੱਥੇ ਸੰਗਤਾਂ ਵੱਡੇ ਵੱਡੇ ਸਮਾਗਮ ਕਰਦੀਆਂ, ਨਗਰ ਕੀਰਤਨ ਕੱਢੇ ਜਾਂਦੇ ਨੇ, ਦੀਵਾਨ ਸਜਾਏ ਜਾਂਦੇ ਨੇ, ਢਾਡੀ, ਰਾਗੀ, ਕੀਰਤਨੀਏ ਜਿੱਥੇ ਕਥਾ ਕਰਦੇ ਨੇ, ਤੇ ਆਮ ਆਦਮੀ ਪਾਰਟੀ ਵਾਲੇ ਵਿਆਹਾਂ ਵਾਂਗ ਭੰਗੜੇ ਮਾਰ ਕੇ, ਕਿਲਕਾਰੀਆਂ ਮਾਰ ਕੇ ਸਮਾਗਮ ਕਰ ਰਹੇ ਨੇ। ਲੱਖ ਲਾਹਨਤ ਯਾਰ ਤੁਹਾਡੇ ਤੇ, ਤੇ ਲੱਖ ਲਾਹਨਤ ਜਿਹੜੇ ਤੁਸੀਂ ਉੱਥੇ ਮੁੱਖ ਮਹਿਮਾਨ ਬਣ ਕੇ ਇਹ ਸਮਾਗਮ ਕਰਾ ਕੇ ਆਏ ਹੋ। ਸਿੱਖ ਸੰਗਤ ਨੂੰ ਬੇਨਤੀ ਆ, ਲਾਹਨਤਾਂ ਪਾਓ, ਫਿੱਟ ਲਾਹਨਤੀਆਂ ਪਾਓ ਇਹਨਾਂ ਨੂੰ ਜਿਹੜੀ ਇਹਦੀ ਇਸ ਘਟੀਆ ਕਰਤੂਤ ਤੇ। ਘਟੀਆ ਸਰਕਾਰ ਦੇ ਘਟੀਆ ਕਾਰਨਾਮੇ ਹਮੇਸ਼ਾ ਜਾਰੀ ਰਹਿੰਦੇ ਨੇ। ਸਮਾਗਮ ਮਨਾਉਂਦੇ ਨੇ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਿ 350 ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਚੱਲ ਰਹੀ ਹੈ, ਅਸੀਂ ਉਹਨੂੰ ਮਨਾਉਣਾ। ਸਰਕਾਰੀ ਸਮਾਗਮ ਹੋਵੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਿ ਵਿਆਹਾਂ ਦੇ ਵਿੱਚ ਜਿਵੇਂ ਭੰਗੜੇ ਪਾਏ ਜਾਂਦੇ ਨੇ, ਐਵੇਂ ਥੱਲੇ ਭੰਗੜੇ ਪਾ ਰਹੇ ਨੇ ਤੇ ਪਿੱਛੇ ਬੋਰਡ ਲੱਗਿਆ ਹੋਇਆ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਹਿੰਦੇ ਅਸੀਂ ਸਮਾਗਮ ਮਨਾ ਰਹੇ ਹਾਂ। ਤੇ ਮੁੱਖ ਮਹਿਮਾਨ ਕੌਣ ਹੈ?
ਆ ਮਾੜੀ ਸਰਕਾਰ ਦਾ ਮੁੱਖ ਮੰਤਰੀ ਹਰਜੋਤ ਬੈਂਸ। ਕਾਹਦੇ ਤੁਸੀਂ ਮੁੱਖ ਮੰਤਰੀ ਹੋ ਤੇ ਮੰਤਰੀ ਹੋ ਯਾਰ? ਤੇ ਸਿੱਖਿਆ ਮੰਤਰੀ ਤੇ ਤੈਨੂੰ ਇੰਨਾ ਨਹੀਂ ਪਤਾ? ਹੁਣ ਤੁਸੀਂ ਇਹ ਦਸਤਾਰਾਂ ਬੰਨ੍ਹੀ ਫਿਰਦੇ ਹੋ, ਤੁਹਾਨੂੰ ਇੰਨਾ ਨਹੀਂ ਪਤਾ ਕਿ ਸ਼ਹੀਦੀ ਦਿਹਾੜੇ ਕਿਵੇਂ ਮਨਾਏ ਜਾਂਦੇ ਹੁੰਦੇ ਨੇ, ਕਿ ਸ਼ਹੀਦੀ ਦਿਹਾੜਿਆਂ ਦੀ ਕੀ ਮਾਣ ਮਰਿਆਦਾ ਹੁੰਦੀ ਆ? ਇਹ ਵੀ ਪਹਿਲੀ ਵਾਰ ਹੋਇਆ ਕਿ ਸ਼ਹੀਦੀ ਦਿਹਾੜੇ, ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਦਿਹਾੜਾ 350 ਸਾਲਾ, ਜਿੱਥੇ ਸੰਗਤ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੀ ਆ, ਉੱਥੇ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਕੇਜਰੀਵਾਲ ਮੁੱਖ ਮੰਤਰੀ, ਭਗਵੰਤ ਮਾਨ ਦੀ ਸਰਕਾਰ, ਹਰਜੋਤ ਬੈਂਸ ਮੁੱਖ ਮਹਿਮਾਨ, ਭੰਗੜੇ ਪਾ ਕੇ, ਗਿੱਧੇ ਪਾ ਕੇ, ਵਿਆਹਾਂ ਵਾਂਗ ਕੂਕਾਂ ਮਾਰ ਕੇ ਇਹ ਕਿਹੋ ਜਿਹਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ? ਮੈਂ ਬੇਨਤੀ ਕਰਦਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਵੱਡਾ ਇਹਨਾਂ ਤੇ ਐਕਸ਼ਨ ਲਿਆ ਜਾਵੇ, ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਹੀ ਨਿੰਦਣਯੋਗ ਤੇ ਘਟੀਆ ਜਿਹੜੀ ਆ ਉਹ ਸਰਕਾਰ ਦੀ ਜਿਹੜੀ ਪੂਰੀ ਘਟੀਆ ਜਿਹੜੀ ਮੈਂ ਸਮਝਦਾ ਕਿ ਇਹ ਘਟੀਆ ਇਹਨਾਂ ਨੇ ਕਰਤੂਤ ਕੀਤੀ ਆ। ਇਹੋ ਜਿਹੀਆਂ ਗੱਲਾਂ ਤੇ ਇਹਨਾਂ ਨੂੰ ਵੱਡੀ ਜਿਹੜੀ ਆ ਉਹ ਸਜ਼ਾ ਲੈਣੀ ਚਾਹੀਦੀ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਇਸ ਮਾਮਲੇ ਤੇ ਮੁੱਖ ਮੰਤਰੀ, ਹੋਰ ਸਾਰੇ ਮੰਤਰੀਆਂ ਨੂੰ ਜਿੱਥੇ ਮਾਫੀ ਮੰਗਣੀ ਚਾਹੀਦੀ ਹੈ, ਅਸਤੀਫੇ ਦੇਣੇ ਚਾਹੀਦੇ ਨੇ, ਕਿਉਂਕਿ ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਗੁਰੂਆਂ ਦੀਆਂ ਸ਼ਹਾਦਤਾਂ ਤੇ ਜਿੱਥੇ ਸੰਗਤਾਂ ਵੱਡੇ ਵੱਡੇ ਸਮਾਗਮ ਕਰਦੀਆਂ, ਨਗਰ ਕੀਰਤਨ ਕੱਢੇ ਜਾਂਦੇ ਨੇ, ਦੀਵਾਨ ਸਜਾਏ ਜਾਂਦੇ ਨੇ, ਢਾਡੀ, ਰਾਗੀ, ਕੀਰਤਨੀਏ ਜਿੱਥੇ ਕਥਾ ਕਰਦੇ ਨੇ, ਤੇ ਆਮ ਆਦਮੀ ਪਾਰਟੀ ਵਾਲੇ ਵਿਆਹਾਂ ਵਾਂਗ ਭੰਗੜੇ ਮਾਰ ਕੇ, ਕਿਲਕਾਰੀਆਂ ਮਾਰ ਕੇ ਸਮਾਗਮ ਕਰ ਰਹੇ ਨੇ। ਲੱਖ ਲਾਹਨਤ ਯਾਰ ਤੁਹਾਡੇ ਤੇ, ਤੇ ਲੱਖ ਲਾਹਨਤ ਜਿਹੜੇ ਤੁਸੀਂ ਉੱਥੇ ਮੁੱਖ ਮਹਿਮਾਨ ਬਣ ਕੇ ਇਹ ਸਮਾਗਮ ਕਰਾ ਕੇ ਆਏ ਹੋ। ਸਿੱਖ ਸੰਗਤ ਨੂੰ ਬੇਨਤੀ ਆ, ਲਾਹਨਤਾਂ ਪਾਓ, ਫਿੱਟ ਲਾਹਨਤੀਆਂ ਪਾਓ ਇਹਨਾਂ ਨੂੰ ਜਿਹੜੀ ਇਹਦੀ ਇਸ ਘਟੀਆ ਕਰਤੂਤ ਤੇ।